ਸਤਿ ਸ਼੍ਰੀ ਅਕਾਲ ਜੀ, ਨਵਾਂ ਦਿਨ ਤੇ ਨਵੀਂ ਸ਼ੁਰੂਆਤ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਮੇਰੀ ਆਵਾਜ਼ ਤੋਂ ਲੱਗ ਹੀ ਗਿਆ ਹੋਣਾ ਪਤਾ ਵੀ ਮੈਨੂੰ ਹੋ ਗਿਆ ਕੋਲਡ, ਥੋੜਾ ਜਿਹਾ ਗਲਾ ਖਰਾਬ ਹੋ ਗਿਆ ਕਿਉਂਕਿ ਮੌਸਮ ਚੇਂਜ ਹੋ ਗਿਆ ਆ। ਕੱਲ ਰਾਤ ਦਾ ਮੀਂਹ ਪੈ ਰਿਹਾ ਆ, ਮੀਂਹ ਵੀ ਦੋ ਤਿੰਨ ਵਾਰੀ ਪੈ ਹਟਿਆ ਤੇ ਉਸ ਤੋਂ ਬਾਅਦ ਹਵਾ ਇੰਨੀ ਜ਼ਿਆਦਾ ਚੱਲ ਰਹੀ ਆ ਕਿ ਜਿਹੜਾ ਪਾਣੀ ਮੀਂਹ ਦਾ ਥੱਲੇ ਪਿਆ ਸੀ ਉਹ ਸਾਰਾ ਸੁੱਕ ਗਿਆ। ਉਹ ਦੇਖੋ ਹਵਾ ਕਿੰਨੀ ਜ਼ਿਆਦਾ ਚੱਲ ਰਹੀ ਹੈ ਤੇ ਬੱਦਲ ਵੀ ਪੂਰੇ ਹੋਏ ਹੋਏ ਆ। ਬਟ ਮੀਂਹ ਪੈਣ ਤੋਂ ਬਾਅਦ ਥੱਲੇ ਕਿਤੇ ਕਿਤੇ ਥੋੜੇ ਬਹੁਤੇ ਸਪੌਟ ਪਾਣੀ ਦੇ ਪਾਣੀ ਦੇ ਨਜ਼ਰ ਆਉਂਦੇ, ਬਾਕੀ ਸਾਰਾ ਡਰਾਈ ਹੋ ਗਿਆ ਇਹ। ਤੇ ਚਲੋ ਫੇਰ ਅੱਜ ਫੇਰ ਚੱਲਦੇ ਆ ਅੱਜ ਦੇ ਸਫ਼ਰ ਤੇ, ਤੇ ਤੁਹਾਨੂੰ ਦਿਖਾਉਂਦੇ ਆ ਅੱਜ ਥੋੜੇ ਬਹੁਤੇ ਨਵੇਂ ਏਰੀਏ। ਆਜੋ ਚੱਲੀਏ ਫੇਰ।
Now it's taking all night. Now it's taking all night. It boils my blood, it boils my blood. You feel the same, I can see it when you're smiling. You feel the same, I can see it when you're smiling.
All the time. Can't hold on to you no more. Can't hold on to you no more. Can't hold on
ਕਰ ਲਿਆ ਪੈਕ ਆਪਾਂ ਤੇ ਹੁਣ ਕਾਫੀ, ਪਾਣੀ ਤੇ ਥੋੜੇ ਜਿਹੇ ਬਿਸਕੁਟ ਲੈ ਕੇ ਚੱਲੀਏ ਟਰੱਕ 'ਚ ਫੇਰ। ਜਿੰਨੀ ਵੈਸੇ ਠੰਡ ਬਾਹਰ ਵੱਧ ਗਈ ਆ, ਜੈਕਟ ਪਾ ਲਈਏ ਕਿਉਂਕਿ ਛਿੱਕਾਂ ਸਟਾਰਟ ਹੋ ਗਈਆਂ। ਬਾਹਰ ਬਹੁਤ ਬੁਰਾ ਹਾਲ ਹੋਇਆ ਪਿਆ, ਹਵਾ ਚੱਲਣ ਦੀ ਠੰਡੀ। ਤੁਸੀਂ ਕਹਿਣਾ ਜੈਕਟ ਪਹਿਲਾਂ ਪਾਈ ਸੀ, ਹੁਣ ਫੇਰ ਲਾਤੀ, ਕਿਉਂਕਿ ਟਰੱਕ 'ਚ ਮੈਂ ਥੋੜਾ ਹੀਟਰ ਲਾ ਲਿਆ ਆ ਤੇ ਥੋੜੀ ਜੀ ਧੁੱਪ ਚੜ ਗਈ ਆ। ਹਵਾ ਪਰ ਸੇਮ ਉਸੇ ਤਰੀਕੇ ਨਾਲ ਹਲੇ ਠੰਡੀ ਚੱਲ ਰਹੀ ਪੂਰੀ, ਤੇ ਜਦੋਂ ਬਾਹਰ ਨਿਕਲਾਂਗੇ ਜੈਕਟ ਦੁਬਾਰਾ ਪਾਵਾਂਗੇ ਆਪਾਂ ਫੇਰ। ਤੇ ਹੁਣ ਚੱਲੀਏ ਆਪਾਂ ਅੱਜ ਦੇ ਸਫ਼ਰ ਤੇ ਆਪਣੇ ਤੇ, ਆਜੋ ਫੇਰ।
to you no more. If you want me all the time, all the time, I won't fall for this again.
You know it's true, you know it's true.
A long way down. A long way down. Here no more. If you want me all the time, all the time, I won't fall for this again.
ਮੈਂ ਆਪਣੇ ਟਰੱਕ 'ਚ ਨਾ ਡੈਸ਼ ਕੈਮ ਲਵਾਉਣਾ ਹੁਣ, ਕਿਉਂਕਿ ਤੁਸੀਂ ਕੰਟੀਨਿਊਸਲੀ ਫੋਨ ਨਹੀਂ ਔਨ ਕਰਕੇ ਰੱਖ ਸਕਦੇ, ਲਗਾਤਾਰ ਵੀਡੀਓ ਨਹੀਂ ਬਣਾ ਸਕਦੇ, ਕਿਉਂਕਿ ਮੈਮਰੀ ਬਹੁਤ ਜ਼ਿਆਦਾ ਲੈਂਦਾ। ਡੈਸ਼ ਕੈਮ ਲੱਗਾ ਹੋਊਗਾ, ਉਹ 'ਚੋਂ ਆਪਾਂ ਜੇ ਆਪਾਂ ਕੁਝ ਵੀ ਇੱਦਾਂ ਦਾ ਮਿਲੂਗਾ ਆਪਾਂ ਨੂੰ, ਆਪਾਂ ਉਹਦਾ ਕਲਿੱਪ ਕੱਟ ਕੇ Vlog 'ਚ ਪਾਵਾਂਗੇ ਆਪਾਂ। ਡੈਸ਼ ਕੈਮ ਮੇਰੇ ਕੋਲ ਪਿਆ ਹੋਇਆ, ਬਸ ਇੰਸਟਾਲ ਕਰਨਾ ਬਾਕੀ ਆ ਉਹ। ਜਿਸ ਚੀਜ਼ ਦਾ ਡਰ ਸੀ ਉਹ ਹੋ ਗਈ, ਮੀਂਹ ਸ਼ੁਰੂ ਹੋ ਗਿਆ ਤੇ ਮਾੜੀ ਮੋਟੀ ਜੈਕਟ ਮੇਰੀ ਵੀ ਗਿੱਲੀ ਹੋ ਗਈ ਆ। ਪਿੱਛੇ ਦੇਖੋ ਕਿੱਦਾਂ ਪੂਰਾ ਗਿੱਲਾ। ਲੱਕਲੀ ਮੈਂ ਡੋਰ ਮੈਂ ਡ੍ਰੌਪ ਪਹਿਲਾਂ ਕਰਤੇ ਸੀਗੇ, ਨਾ ਕਰ ਹੁੰਦੇ ਹੁੰਦੇ ਤੇ ਔਖਾ ਹੋਣਾ ਕੰਮ ਆਪਣਾ। ਮੇਰੀ ਪੈਂਟ ਦੇਖ ਕੇ ਤੁਹਾਨੂੰ ਆਈਡੀਆ ਹੋ ਗਿਆ ਹੋਣਾ ਵੀ ਸਿਰਫ ਦਸ ਸੈਕਿੰਡ 'ਚ ਮੈਂ ਇੰਨਾ ਕੁ ਗਿੱਲਾ ਹੋ ਗਿਆ। ਮੈਂ ਬਚਾਅ ਹੋ ਗਿਆ ਵੀ ਮੀਂਹ ਸਟਾਰਟ ਹੋਣ ਤੋਂ ਪਹਿਲਾਂ ਪਹਿਲਾਂ ਮੈਂ ਡੋਰ ਕਰਦੇ ਡ੍ਰੌਪ, ਨਹੀਂ ਤਾਂ ਮੀਂਹ 'ਚ ਗਿੱਲਾ ਬਹੁਤ ਜ਼ਿਆਦਾ ਹੋਣਾ ਪੈਣਾ ਸੀਗਾ। ਕੋਲਡ ਆਲਰੇਡੀ ਹੋਇਆ ਹੋਇਆ ਤੇ ਬੁਖਾਰ ਵੀ ਹੋ ਸਕਦਾ ਸੀ ਫਿਰ ਆਪਾਂ ਨੂੰ। ਕਹਿੰਦੇ ਆ ਭੰਡਾ ਭੰਡਾਰੀ ਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਈ ਦੂਜੀ ਤਿਆਰ। ਇੱਕ ਡਿਲੀਵਰੀ ਕਰਤੀ ਆ ਤੇ ਹੁਣ ਆਪਾਂ ਚੱਲੇ ਆ ਦੂਜੀ ਡਿਲੀਵਰੀ ਕਰਨ, ਤੇ ਇੱਕ ਡੋਰ ਹੀ ਡ੍ਰੌਪ ਕਰਨਾ ਉੱਥੇ ਆਪਾਂ, ਉਸ ਤੋਂ ਬਾਅਦ ਫਿਰ ਆਪਾਂ ਅੱਗੇ ਵੀ ਜਾਣਾ ਇੱਕ ਜਗ੍ਹਾ ਹੋਰ।
You know it's true. You know it's true.
A long way down. A long way down.
Second delivery ਹੋ ਗਈ ਆ। ਰੌਲਾ ਕੀ ਪੈਂਦਾ ਆ, ਇੱਕ ਡੋਰ ਲਾਉਣਾ ਸੀ, ਉਹਦੇ ਵਾਸਤੇ ਮੈਨੂੰ ਚਾਰ ਸਟੈਪ ਖੋਲ੍ਹਣੇ ਪਏ। ਤੇ ਉਸ ਤੋਂ ਬਾਅਦ ਇਹ ਸੀਗਾ ਵੀ ਜਿਹੜਾ ਡੋਰ ਸੀਗਾ ਮੈਨੂੰ ਰੱਖਣਾ ਪਿਆ ਘਰ ਦੇ ਬੈਕ ਸਾਈਡ ਤੋਂ, ਕਿ ਟਰੱਕ ਮੈਂ ਬੈਕ ਨਹੀਂ ਕਰ ਸਕਿਆ। ਕਹਿੰਦੇ ਜਿਹੜੀ ਕੰਕਰੀਟ ਆ ਉਹ ਫਰੈਸ਼ ਆ ਤੇ ਜੇ ਟਰੱਕ ਉੱਤੇ ਮੈਂ ਡਰਾਈਵ ਕੀਤਾ ਤਾਂ ਕੰਕਰੀਟ ਖਰਾਬ ਹੋ ਜਾਣੀ ਆ। ਸੋ ਹੁਣ ਆਪਾਂ ਜਾਣਾ ਆ ਲਾਸਟ ਡਿਲੀਵਰੀ ਕਰਨ। ਉੱਥੇ ਕੀ ਆ, ਮੈਨੂੰ ਕਿਹਾ ਗਿਆ ਵੀ ਜਿਹੜੇ ਡੋਰ ਆ ਨਾ ਉਹ ਸੈਕਿੰਡ ਸਟੋਰੀ ਤੇ ਡ੍ਰੌਪ ਹੋਣੇ ਆ, ਤੇ ਕ੍ਰੇਨ ਨਾਲ ਫੋ ਚੱਕੂਗੇ ਉਹ ਡੋਰ, ਕ੍ਰੇਨ ਨਾਲ ਡੋਰ ਚੱਕ ਕੇ ਪੂਰੇ ਦਾ ਪੂਰਾ ਪੈਕ ਉਹਨਾਂ ਨੇ ਸੈਕਿੰਡ ਲੈਵਲ ਤੇ ਜਾ ਕੇ ਰੱਖਣਾ ਆ। ਜੇ ਮੌਕਾ ਲੱਗਾ ਤੇ ਉਹਦੀ ਵੀਡੀਓ ਬਣਾਵਾਂਗੇ ਆਪਾਂ ਉਹਦੀ ਵੀ। ਤੇ ਚਲੋ ਚੱਲੀਏ ਫਿਰ ਦੂਜੇ ਪਾਸੇ ਵੀ।
ਗੱਲਾਂ ਕਰਦੇ ਕਰਦੇ ਚੇਤਾ ਭੁੱਲ ਗਿਆ ਕਿ ਟਰੱਕ 'ਚ ਡੀਜ਼ਲ ਵੀ ਪਾਉਣਾ ਆ। ਉਹਨੇ ਟਰੱਕ ਨੇ ਵਾਰਨਿੰਗ ਸਾਈਨ ਸ਼ੋਅ ਕੀਤਾ ਵੀ ਡੀਜ਼ਲ ਪਵਾ ਲਾ ਭਰਾਵਾ, ਇਸ ਤੋਂ ਪਹਿਲਾਂ ਕਿ ਤੈਨੂੰ ਟੋ ਟਰੱਕ ਬੁਲਾਉਣਾ ਪਵੇ। ਤੇ ਹੁਣ ਆਪਾਂ ਨੂੰ ਜਿਹੜਾ ਵੀ ਪਹਿਲਾਂ ਆਪਾਂ ਨੂੰ ਇੱਥੇ ਪੈਟਰੋਲ ਪੰਪ ਮਿਲਿਆ, ਉੱਥੇ ਰੋਕਾਂਗੇ ਤੇ ਟੈਂਕ ਫੁੱਲ ਕਰਾਂਗੇ ਆਪਾਂ। ਕਈ ਵਾਰੀ ਨਾ ਗੱਲਾਂ ਇਦਾਂ ਟਰੱਕ ਚਲਾਉਂਦੇ ਚਲਾਉਂਦੇ ਆ ਧਿਆਨ ਚੋਂ ਨਿਕਲ ਜਾਂਦਾ ਆ ਵੀ ਗੇਜ ਵੱਲ ਵੀ ਦੇਖਣਾ ਵੀ ਡੀਜ਼ਲ ਕਿੰਨਾ ਗਿਆ। ਤੇ ਜਦੋਂ ਹੁਣ ਸ਼ੋਅ ਕਰ ਰਿਹਾ ਵੀ ਲੈਵਲ ਲੋ ਆ, ਬਟ ਹਾਲੇ ਵੀ ਚੱਲੂਗਾ, ਆਲਮੋਸਟ ਚਾਲੀ ਪੰਜਾਹ ਕਿਲੋਮੀਟਰ ਚੱਲ ਸਕਦਾ। ਬਟ ਇੱਕ ਜਿਹੜਾ ਮਾਈਂਡ ਵਿੱਚ ਤੁਹਾਡੇ ਆ ਜਾਂਦਾ ਨਾ ਥੋੜਾ ਜਿਹਾ, ਨਹੀਂ ਯਾਰ ਇਹ ਟਰੱਕ ਤੇ ਬੰਦ ਨਾ ਹੋ ਜਾਵੇ। ਸੋ ਮੈਨੂੰ ਵੀ ਇੱਥੋਂ ਜਿਹੜਾ ਪੈਟਰੋਲ ਪੰਪ ਹੈ ਸਿਰਫ ਇੱਕ ਕਿਲੋਮੀਟਰ ਪੈ ਰਿਹਾ ਆ, ਬਟ ਮੈਨੂੰ ਜਿੱਦਾਂ ਥੋੜਾ ਜਿਹਾ ਹੋ ਗਿਆ ਯਾਰ ਵੀ ਅੱਗੇ ਮੈਨੂੰ ਰੈੱਡ ਲਾਈਟ ਨਾ ਕੋਈ ਮਿਲੇ, ਮੈਂ ਜਲਦੀ ਜਲਦੀ ਮੈਂ ਪੰਪ ਤੇ ਪਹੁੰਚ ਜਾਵਾਂ, ਜਾ ਕੇ ਡੀਜ਼ਲ ਪਾਵਾਂ। ਥੋੜਾ ਬੰਦੇ ਦਾ ਮਾਈਂਡਸੈਟ ਨਾ ਉੱਧਰ ਦਾ ਉੱਧਰ ਦਾ ਬਣ ਜਾਂਦਾ ਹੈ ਵੀ ਬੰਦਾ ਸਹੀ ਚੀਜ਼ ਨਹੀਂ ਸੋਚਦਾ, ਬੰਦਾ ਹਮੇਸ਼ਾ ਗਲਤ ਪਾਸੇ ਸੋਚਦਾ ਆ। ਆਹ ਵਾਲਾ ਪੈਟਰੋਲ ਪੰਪ ਮਿਲਿਆ ਆਪਾਂ ਨੂੰ ਪਹਿਲਾਂ ਹੁਣ ਐਮਪੋਲ ਦਾ, ਇੱਥੋਂ ਹੀ ਪਾਵਾਂਗੇ ਡੀਜ਼ਲ ਆਪਾਂ ਹੁਣ। ਹਾਂ, ਜਗ੍ਹਾ ਵੀ ਉਨੀ ਗਈ, ਮਸੀਂ ਟਰੱਕ ਲੱਗਾ। ਇੱਕ ਸੌ ਚੌਵੀ ਡਾਲਰ ਦਾ ਡੀਜ਼ਲ ਪਿਆ ਆ ਤੇ ਜੀ ਐਸ ਟੀ ਲੱਗੀ ਆ ਗਿਆਰਾਂ ਡਾਲਰ ਤੇ ਪੈਂਤੀ ਸੈਂਟ। ਕਹਿੰਦੇ ਜੇ ਤੁਹਾਡੇ ਕੋਲ ਕੋਈ ਰਿਵਾਰਡ ਕਾਰਡ ਹੁੰਦਾ ਤਾਂ ਤੁਸੀਂ ਇੱਕ ਸੌ ਚੌਵੀ ਪੁਆਇੰਟ ਤੁਸੀਂ ਕਲੈਕਟ ਕਰ ਲੈਣੇ ਸੀਗੇ। ਇੱਕ ਸੌ ਚੌਵੀ ਪੁਆਇੰਟ ਇਕੱਠੇ ਕਰਕੇ ਮੈਂ ਕੀ ਕਰਨਾ? ਇੱਕ ਸੌ ਚੌਵੀ ਚੌਵੀ ਪੁਆਇੰਟ ਦੇ ਬਣਦੇ ਸੀ ਸਿਰਫ ਦਸ ਸੈਂਟ, ਤੇ ਇਸ ਹਿਸਾਬ ਨਾਲ ਤਾਂ ਮੈਨੂੰ ਪੰਜ ਛੇ ਹਜ਼ਾਰ ਦਾ ਡੀਜ਼ਲ ਪਾਉਣਾ ਪੈਣਾ ਤੇ ਫੇਰ ਜਾ ਕੇ ਮੈਨੂੰ ਕੋਈ ਸੌ ਡਾਲਰ ਵਿੱਚ ਬਣਨਾ।
You know it's true. You know it's true.
A long way down. A long way down.
You know it's true.
ਮੈਨੂੰ ਨਾ ਦੋ Vlog ਮਿਕਸ ਕਰਕੇ ਬਣਾਉਣੇ ਪੈ ਰਹੇ ਅੱਜ, ਕਿਉਂਕਿ ਜਿਹੜਾ ਤੁਸੀਂ ਪਹਿਲਾ Vlog ਦੇਖ ਕੇ ਹਟੇ ਆ, ਉਹ ਮੇਰਾ ਕੱਲ ਦਾ Vlog ਸੀ ਤੇ ਇਹ ਅੱਜ ਦਾ ਮੈਂ ਦੁਬਾਰਾ ਸਵੇਰੇ ਸਟਾਰਟ ਕੀਤਾ। ਇਹ ਸੀਗਾ ਵੀ ਕਿ ਮੈਂ ਹੋ ਗਿਆ ਥੋੜਾ ਜਿਹਾ ਜ਼ਿਆਦਾ ਬਿਜ਼ੀ ਤੇ ਤਾਂ ਕਰਕੇ ਮੇਰੇ ਕੋਲੋਂ ਬਾਕੀ ਕੱਲ ਦਾ ਨਹੀਂ Vlog ਬਣਾ ਹੋਇਆ। ਚਲੋ ਕੋਈ ਚੱਕਰ ਨਹੀਂ, ਆਪਾਂ ਕੱਲ ਦਾ Vlog ਤੇ ਅੱਜ ਦਾ Vlog ਦੋਨੋਂ ਮਿਕਸ ਕਰਕੇ ਆਪਾਂ ਅੱਜ ਦਾ ਇੱਕ Vlog ਬਣਾਵਾਂਗੇ ਆਪਾਂ। ਤੇ ਚਲੋ ਅੱਜ ਕਰੀਏ ਬਾਕੀ ਆਪਾਂ ਟਰੱਕ ਲੋਡ ਤੇ ਚੱਲੀਏ ਅੱਜ ਦੇ ਨਵੇਂ ਸਫ਼ਰ ਤੇ। ਨਾ ਤੇ ਮੌਸਮ ਬਦਲਿਆ, ਨਾ ਬਦਲੇ ਅਸੀਂ, because ਮੌਸਮ ਵੀ ਕੱਲ ਵਾਂਗੂ ਠੰਡਾ ਆ ਤੇ ਮੈਨੂੰ ਵੀ ਕੋਲਡ ਹੋਇਆ ਹਾਲੇ ਵੀ। ਇਹ ਜਿੰਨਾ ਚਿਰ ਮੌਸਮ ਸਹੀ ਨਹੀਂ ਹੁੰਦਾ, ਉਨਾ ਚਿਰ ਕੋਲਡ ਠੀਕ ਨਹੀਂ ਹੋਣਾ। ਤੇ ਮੈਡੀਸਿਨ ਆਪਾਂ ਕੋਈ ਖਾਣੀ ਨਹੀਂ, ਕਿਉਂਕਿ ਮੈਡੀਸਿਨ ਖਾ ਕੇ ਬਾਡੀ ਨੂੰ ਫਾਇਦਾ ਘੱਟ ਹੁੰਦਾ, ਨੁਕਸਾਨ ਜ਼ਿਆਦਾ ਹੁੰਦਾ ਆ। ਵੈਦਰ ਦਾ ਕੋਈ ਭਰੋਸਾ ਨਹੀਂ, ਮੀਂਹ ਲੱਗ ਪਿਆ ਪੈਣ ਫੇਰ। ਜਿੱਥੇ ਆਪਾਂ ਹੁਣ ਜਾ ਰਹੇ ਆ ਨਾ, ਉਹ ਏਰੀਆ ਦਾ ਨਾਮ ਆ ਗ੍ਰੀਨ ਹਿਲ ਰੇਂਜ। ਇਹ ਆਪਾਂ ਨੂੰ ਪੈਣਾ ਆ ਮਾਊਂਟੇਨਸ ਦੇ ਵਿੱਚ ਆ। ਤੇ ਜੇ ਇੱਥੇ ਮਾੜਾ ਮਾੜਾ ਮੀਂਹ ਪੈ ਰਿਹਾ ਤੇ ਆਬਵੀਅਸਲੀ ਉੱਥੇ ਵੀ ਮੀਂਹ ਹੋਊਗਾ। ਤਾਂ ਕਰਕੇ ਮੈਂ ਆਪਣੀ ਮੈਂ ਜੈਕਟ ਨਾਲ ਚੱਕ ਲਈ ਆ, because ਜੇ ਮੀਂਹ ਦਾ ਉੱਥੇ ਲੱਗਾ ਜ਼ਿਆਦਾ, ਫਿਰ ਜੈਕਟ ਪਾ ਕੇ ਥੋੜਾ ਜਿਹਾ ਬਚਾਅ ਹੋਊਗਾ ਆਪਣਾ।
You know it's true. You know it's true.
A long way down. A long way down.
Green Hill range 'ਚ ਜਾਂਦੇ ਜਾਂਦੇ ਮੈਂ ਥੋੜਾ ਰੁਕਿਆ। ਮੈਂ ਕਿਹਾ ਚੱਲ ਇੱਕ ਤਾਂ ਟਰੱਕ ਦੇ ਸਟ੍ਰੈਪ ਚੈੱਕ ਕਰ ਲਈਏ, ਇੱਕ ਮੈਨੂੰ ਏਰੀਆ ਬਹੁਤ ਸੋਹਣਾ ਲੱਗਾ। ਸਿਰਫ ਜੋ ਕੋਈ ਨਾ ਕੋਈ ਕਾਰ ਲੰਘਦੀ ਆ ਉਹਦੀ ਆਵਾਜ਼ ਆ, ਉਸ ਤੋਂ ਇਲਾਵਾ ਸਿਰਫ ਜਿਹੜੇ ਬਰਡਸ ਆ ਉਹੀ ਰੌਲਾ ਪਾਉਂਦੇ ਆ ਬਸ ਮਾੜਾ ਮਾੜਾ। ਏਰੀਆ ਚੈੱਕ ਕਰੋ ਕਿੰਨਾ ਵਧੀਆ ਆ, ਆਸ ਪਾਸੇ ਟਰੀਜ਼ ਆ, ਆਹ ਖੜਾ ਆਪਣਾ ਟਰੱਕ, ਠੰਡੀ ਹਵਾ ਚੱਲ ਰਹੀ ਆ। ਆਪਣੇ ਵਰਗੇ ਲੋਕਾਂ ਲਈ ਇਹ ਏਰੀਆ ਸਭ ਤੋਂ ਵਧੀਆ ਹੋਊਗਾ, because ਖੁੱਲੀ ਜਗ੍ਹਾ ਹੋਵੇ, ਆਸੇ-ਪਾਸੇ ਨੇ ਟਰੀ ਲੱਗੇ ਹੋਣ, ਤੁਹਾਨੂੰ ਫਾਇਰਵੁੱਡ ਦੀ ਤੁਹਾਨੂੰ ਕੋਈ ਟੈਨਸ਼ਨ ਨਹੀਂ। ਤੁਸੀਂ ਆਪਣਾ ਬਾਹਰ ਚੁੱਲ੍ਹਾ ਬਣਾਓ ਸੋਹਣਾ ਜਿਹਾ ਉੱਤੇ, ਜਿੱਦਾਂ ਸਾਰੇ ਲੋਕੀ ਚਾਹੁੰਦੇ ਜਿਹੜੇ ਆਪਣੇ ਇੰਡੀਆ ਤੋਂ ਆਏ ਨਾ, ਹਰ ਇੱਕ ਬੰਦਾ ਆਪਣੇ ਘਰੇ ਚੁੱਲ੍ਹਾ ਬਣਾਉਣਾ ਪਸੰਦ ਕਰਦਾ ਵੀ ਅਸੀਂ ਚੁੱਲ੍ਹਾ ਬਣਾਈਏ ਤੇ ਕਦੀ ਕਦੀ ਜਿੱਦਾਂ ਸੰਡੇ ਨੂੰ ਬਾਹਰ ਰੱਖ ਕੇ ਜਿੱਦਾਂ ਉੱਥੇ ਰੋਟੀ ਪਾਣੀ ਬਣਾਈਏ।
Because ਜਿਹੜੇ ਵੀ ਲੋਕੀ ਦਾ ਕੰਟਰੀ ਸਾਈਡ ਰਹਿੰਦੇ ਨਾ, ਉਹਨਾਂ ਦੇ ਘਰਾਂ 'ਚ ਨਾ ਫਾਇਰਵੁੱਡ ਹਮੇਸ਼ਾ ਹੁੰਦੀ ਆ, ਕੱਟ ਕੇ ਵੀ ਰੱਖਦੇ ਆ। ਬਾਕੀ ਜਿਹੜੀਆਂ ਇਦਾਂ ਦੀਆਂ ਜਿਹੜੇ ਵੱਡੇ ਟਰੀਜ਼ ਆ, ਉਹ ਉਹਦੀ ਜਿਹੜੀ ਬ੍ਰਾਂਚਿਸ ਆ, ਉਹ ਟੁੱਟ ਟੁੱਟ ਕੇ ਡਿੱਗਦੀਆਂ ਰਹਿੰਦੀਆਂ, ਤੇ ਇਹਨੂੰ ਸਾਰੇ ਨੂੰ ਕਲੈਕਟ ਕਰਕੇ, ਕੱਟ ਕੇ ਇੱਕ ਜਗ੍ਹਾ ਸਟੈਕ ਕਰ ਲੈਂਦੇ ਆ। ਉਹੀ ਫਾਇਰਵੁੱਡ ਫਿਰ ਇਹਨੂੰ ਠੰਡ ਵਿੱਚ ਕੰਮ ਆਉਂਦੀ ਆ ਘਰ ਹੀਟਰ 'ਚ ਯੂਜ਼ ਕਰਨ ਵਾਸਤੇ, ਜਿਹੜੇ ਕੰਬਸ਼ਨ ਹੀਟਰ ਆਉਂਦੇ ਆ, ਅੰਦਰ ਲੱਕੜ ਆਹ ਆਹ ਲੱਕੜ ਯੂਜ਼ ਕਰਦੇ ਫਿਰ ਘਰ ਨੂੰ ਗਰਮ ਗਰਮ ਕਰਨ ਵਾਸਤੇ। ਤੇ ਕਈ ਫਿਰ ਬੋਨ ਫਾਇਰ ਕਰਦੇ ਆ, ਜਿੱਦਾਂ ਜਦੋਂ ਬਾਹਰ ਬਹਿੰਦੇ ਆ, ਜਿਹਨੂੰ ਆਪਾਂ ਧੂਣੀ ਕਹਿੰਦੇ ਆ, ਜਿੱਦਾਂ ਆ- ਆ ਲੱਕੜਾਂ ਲਾ ਕੇ ਉਹਨੂੰ ਅੱਗ ਲਾ ਕੇ ਉਹ- ਉਹਦੇ ਕੋਲ ਬਹਿੰਦੇ ਆ। ਚਲੋ ਫੇਰ ਗੱਲਾਂ ਤਾਂ ਹੁੰਦੀਆਂ ਰਹਿਣਗੀਆਂ, ਪਹਿਲਾਂ ਜਾ ਕੇ ਆਪਣਾ ਕੰਮ ਖਤਮ ਕਰੀਏ।
You know it's true. You know it's true.
A long way down. A long way down.
ਆਹ ਆ ਜੀ ਏਰੀਆ ਜਿੱਥੇ ਆਪਾਂ ਅੱਜ ਡੋਰ ਕਰਨੀ ਆ ਡ੍ਰੌਪ ਆਪਾਂ। ਇਹ ਵੀ ਕਿਸੇ ਦਾ ਫਾਰਮ ਆ ਬਹੁਤ ਵੱਡਾ। ਤੁਹਾਨੂੰ ਡਰਾਈਵੇ ਤੋਂ ਲੱਗ ਜਾਣਾ ਪਤਾ ਵੀ ਡਰਾਈਵੇ ਜਿਹਦਾ ਇੰਨਾ ਇੰਨਾ ਲੰਬਾ ਜਿਹੜਾ ਡਰਾਈਵੇ ਹੋਊਗਾ, ਉਹਦਾ ਘਰ ਕਿੱਡਾ ਵੱਡਾ ਹੋਊਗਾ। ਇਹਨਾਂ ਨੇ ਮੈਨੂੰ ਲੱਗਦਾ ਘਰ 'ਚ ਘੋੜੇ ਵੀ ਰੱਖੇ ਹੋਏ ਇਹਨਾਂ ਨੇ। ਆ ਤੁਰੇ ਫਿਰਦੇ ਆ।
You know it's true. You know it's true.
A long way down.
ਇਹ
A long way down.
Area check ਕਰੋ ਕਿੰਨਾ ਕੁਆਇਟ ਆ। ਜਿਹੜੇ ਇੱਥੇ ਦੇ ਫਾਰਮਰਸ ਆ ਨਾ, ਉਹਨਾਂ ਦੇ ਇੰਨੇ ਵੱਡੇ ਵੱਡੇ ਘਰ ਆ, ਤੇ ਵੱਡੇ ਘਰ, ਵੱਡੀਆਂ ਸ਼ੈਡਸ ਆ, ਗੱਡੀਆਂ ਗੁੱਡੀਆਂ ਬਹੁਤ ਵੱਡੀਆਂ ਇਹਨਾਂ ਕੋਲ। ਆਪਣੇ ਪੰਜਾਬ ਵਾਲੇ ਥੋੜੇ ਇਸ ਕੰਮੋਂ ਔਖੇ ਆ।
You know it's true. You know it's true.
A long way down. A long way down.
ਲਓ ਜੀ, ਇੱਕ ਘੰਟਾ ਲੱਗ ਗਿਆ ਇੱਥੇ ਡੋਰ ਡ੍ਰੌਪ ਕਰਦਿਆਂ ਨੂੰ, ਕਿਉਂਕਿ ਉਹ ਟਰੱਕ ਆ ਗਿਆ ਸੀ ਜਿਹਨੇ ਫੋਕਲਿਫਟ ਡ੍ਰੌਪ ਕਰਨੀ ਸੀਗੀ। ਤੇ ਹੁਣ ਆਪਾਂ ਕੀਤੀ ਆਪਣੀ ਵਾਪਸੀ। ਕਿੰਨਾ ਵਧੀਆ ਏਰੀਆ ਇਹ, ਫਰੈਸ਼ ਆ, ਬਹੁਤ ਫਰੈਸ਼ ਹਵਾ ਚੱਲ ਰਹੀ ਆ, ਕੋਈ ਪੋਲਿਊਸ਼ਨ ਨਹੀਂ। ਪੰਜਾਬ ਵਾਲੀਆਂ ਛੋਟੀ ਛੋਟੀ ਚਿੜੀਆਂ ਵੀ ਇੱਥੇ ਕਾਫੀ ਦਿਖ ਰਹੀਆਂ ਆ।
ਜਿਵੇਂ ਕਹਿੰਦੇ ਨੇ ਵੀ ਬਾਕੀ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਆ। ਜ਼ਰੂਰੀ ਸਿਹਤ ਦੇ ਲਈ, ਵਧੀਆ ਸਿਹਤ ਦੇ ਲਈ ਤੁਹਾਨੂੰ ਕੁਝ ਖਾਣਾ ਵੀ ਚਾਹੀਦਾ। ਡੋਰ ਡ੍ਰੌਪ ਕਰਕੇ ਮੈਂ ਸੋਚਿਆ ਵੀ ਇੱਕ ਬਨਾਨਾ ਖਾਧਾ ਜਾਵੇ, ਕਿਉਂਕਿ ਸਾਢੇ ਨੌ ਹੋ ਗਏ ਆ ਸਵੇਰ ਦੇ, ਡੇਢ ਘੰਟਾ ਲੱਗਾ ਆਪਾਂ ਨੂੰ ਵਾਪਸ ਜਾਣ ਨੂੰ ਤੇ ਭੁੱਖੇ ਨਹੀਂ ਰਹਿਣਾ ਚਾਹੀਦਾ। ਸਿਹਤ ਦੇ ਲਈ ਕੰਮ ਕਰਦੇ ਹਾਂ ਆਪਾਂ, ਖਾਣ ਪੀਣ ਲਈ ਕੰਮ ਕਰਦੇ ਹਾਂ। ਜੇ ਜੇ ਕੰਮ ਕਰਦਾ ਕਰਦਾ ਰੋਟੀ ਪਾਣੀ ਨਾ ਖਾਧਾ, ਕੋਈ ਫਾਇਦਾ ਨਹੀਂ। ਇੱਕ ਗਾਜਰ ਵੀ ਖਾ ਲਈ ਸੀ ਪਹਿਲਾਂ ਤੇ ਕੌਫੀ ਪੀ ਲਈ ਸੀਗੀ। ਕੌਫੀ ਪੀ ਕੇ ਵੀਹ ਮਿੰਟ ਵੇਟ ਕਰਕੇ ਫਿਰ ਗਾਜਰ ਖਾਧੀ ਤੇ ਗਾਜਰ ਤੋਂ ਵੀਹ ਮਿੰਟ ਵੇਟ ਕਰਕੇ ਬਾਅਦ ਆਪਾਂ ਹੁਣ ਖਾਦੇ ਬਨਾਨਾ, ਫਿਰ ਪੀਵਾਂਗੇ ਪਾਣੀ, ਕਿਉਂਕਿ ਚੰਗੀ ਸਿਹਤ ਲਈ ਪਾਣੀ ਬਹੁਤ ਜ਼ਰੂਰੀ ਆ। ਫੋਨ ਤਾਂ ਮੈਂ ਭੁੱਲ ਹੀ ਗਿਆ ਸੀ, ਫੋਨ ਵੀ ਚੱਕਣਾ। ਇਹ ਟਰੱਕ ਹੋ ਰਿਹਾ ਰੈਡੀ ਕੱਲ ਦੇ ਲਈ, ਕੱਲ ਜਾਣਾ ਲੌਂਗ ਡਰਾਈਵ ਤੇ। ਤੇ ਗੁੱਡ ਨਿਊਜ਼ ਇਹ ਆ ਕਿ ਆਪਣੇ ਸਿਰਫ ਨੌ ਡੋਰ ਆ। ਲਓ ਜੀ, ਅੱਜ ਲਈ ਫਿਰ ਇੰਨਾ ਹੀ। ਟਰੱਕ ਲੋਡ ਕਰ ਲਿਆ ਆਪਾਂ ਤੇ ਉਹ ਤੁਹਾਨੂੰ ਦਿਖ ਰਹੇ ਨੇ ਡੋਰ ਪਿੱਛੇ ਰੱਖੇ ਹੋਏ ਆ। ਡੋਰ ਘੱਟ ਆ ਪਰ ਲੋਡ ਬਹੁਤ ਜ਼ਿਆਦਾ ਹੈਵੀ ਆ। ਤੇ ਕੱਲ ਨੂੰ ਆਪਾਂ ਸਵੇਰੇ ਨਿਕਲਾਂਗੇ ਸਵੇਰੇ ਚਾਰ ਵਜੇ। ਤੇ ਆਪਣਾ ਧਿਆਨ ਰੱਖਣਾ। ਸਤਿ ਸ੍ਰੀ ਅਕਾਲ, ਜ਼ਿੰਦਗੀ ਜ਼ਿੰਦਾਬਾਦ।